मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे 24 घंटे बिजली रेंदी है जी। कोई दिक्कत नहीं बिजली दे सानू क्या गरीबां दा जौन दा स्तर जेड़ा जीवन ऊंचा पडरदा किमे चख सकदे हा ते साडियां प्रायोरिटीज ने मेरे ते यकीन तुसी कीता ता यकीन रखियो मैं तोड़ा यकीन कदे तो टूटण नी दूँगा ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ ਜਿਹੜਾ ਪਨੀਆਰ ਬਾਈਪਾਸ ਹੈ ਉੱਥੇ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ ਨਜਾਇਜ਼ ਪਿਸਟਲ ਜਿਹੜੇ ਹਨ ਉਹ ਬਰਾਮਦ ਹੋਏ ਤੇ ਦੋ ਰਾਊਂਡ ਅਤੇ 1.5 ਗ੍ਰਾਮ ਹੈਰੋਇਨ ਤੇ 15000 ਰੁਪਏ ਡਰਗ ਮਨੀ ਜੜੀ ਹੈ ਉਹ ਬਰਾਮਦ ਹੋਈ ਸੀ ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ ਉਹਨਾਂ ਦੀ ਜਦੋਂ ਕੁੱਛਿਸ਼ ਕੀਤੀ ਗਈ ਔਰ ਉਹ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ ਫਿਰ ਪਰਚਾ ਰਜਿਸਟਰ ਵੀ ਹੋਇਆ 11 11 1 2024 ਦੀ ਐਫਆਈਆਰ ਨੰਬਰ 2 थाना ਦਿਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਬੰਦੇ ਜਿਹੜੇ ਸੀਗੇ ਇਹਨਾਂ ਨੇ ਹਥਿਆਰ ਇੱਕ ਮਨੀ ਮਾਉਂ ਨਾਮ ਦਾ ਜਿਹੜਾ ਬੰਦਾ ਹੈ ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਉਹਦੇ ਕੋਲ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਨੀ ਨੂੰ ਵੀ ਅरेस्ट ਕੀਤਾ ਖਰਾਲਾ ਟਿੱਪੋਂ ਤੇ ਜਿਹੜਾ ਉਹ ਦੀ ਅरेस्ट ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਉਹਨੂੰ ਵੀ ਅरेस्ट ਕੀਤਾ ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿਦੇ 5 ਫੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ। ਸੋ ਇਹ ਚੀਜ਼ ਇਹ ਜਿਹੜੇ 5 ਵੈਪਨ ਔਰ ਟੋਟਲ ਜਿਹੜੇ ਹਨ 9 ਵੈਪਨ ਬਰਾਮਦ ਹੋਏ 35 ਰਾਉਂਡ ਜਿੰਦਾ ਰਾਉਂਡ ਬਰਾਮਦ ਹੋਏ 10 ਮੈਗਜ਼ੀਨਸ ਮਿਲੀ ਹਨ। ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਪੰਜੋਂ ਆਂਦੇ ਅਗੇਂਸਟ ਪੋਰਚ ਰਜਿਸਟਰਡ ਹੈ ਪਹਿਲਾਂ ਵੀ। ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲ ਗਿਆ ਸਰ ਵਿੱਚ ਕੋਈ ਦੂਸਰੇ ਸੇਵਸਾਂ ਆਇਤਾ ਵੀ ਖਤਰਦਾ ਰੋਪੀ ਵੀ ਸ਼ਾਮਲਾ ਜੀ ਮਣੀ ਮੌ ਜਿਹੜਾ ਹੈਗਾ ਇਹਦੇ ਤੇ ਪਹਿਲਾਂ 1 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ ਇਹਨੇ ਇੱਕ ਮੁਕੇਸ਼ ਨਈਅਰ ਨਾਮ ਦੇ ਬ੍ਰਦਰ ਵਿਅਕਤੀ ਦਾ ਕਤਲ ਕੀਤਾ ਸੀ ਜੋ ਕਿ ਇੱਕ ਸੇਸਨਾ ਦੇ ਲੀਡਰ ਦਾ ਬ੍ਰਦਰ ਸੀ ਤਾਂ ਇਹ ਇਹਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ ਜਿਸ ਕਰਕੇ ਜੇਲ੍ਹ ਗਿਆ ਸੀ 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟੇ ਆ ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ ਔਰ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰਤੀ ਸਾਰਾ ਕ੍ਰਪਨਾ ਜੇਲ੍ਹ ਸੀ ਬਣਿਆ ਜੀ हां नहीं कुछ, दे, जेल दे कुछ दे, दे एदे जेल ਦੇ ਵਿੱਚ ਵੀ ਸਗੇ ਕੁਝ एदे ਪਹਿਲਾਂ ਦੇ ਵੀ ਸਾਥੀ ਆ ਕਿਉਂਕਿ ਜੋ ਮਹਿਤਾਬ ਸਿੰਘ एਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ ਤੋਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ ਲੇਟੈਸਟ 2022 ਦਾ ਵੀ ਹੈ हां नहीं ਮਹਿਤਾਬ ਪਿਓ ਦਾ ਨਾਮ ਹੈ ਉਹਦਾ ਪੁੱਤਰ ਹੈਗਾ ਕਬਲਜੀਤ ਉਹ ਵੀ ਕ੍ਰਿਮੀਨਲ ਹੈਗਾ ਉਹਦੇ हां जी ਦੋਨੋਂ ਇਸ ਕੇਸ ਦੇ ਵਿੱਚ આરોપી ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ ਐਨਡੀਪੀਅਰ ਦਾ ਕ੍ਰਾਈਮ ਕੀਤਾ ਸੀ ਉੱਥੇ ਇਹਨਾਂ ਦੇ ਅਗੇਂਸਟ ਫਾਈ ਰਜਿਸਟਰਡ ਟੀਮ ਉਹਦੇ ਅਗੇ ਸੋ ਜਸਟ ਤੁਹਾਨੂੰ ਦੱਸ ਦੱਸਿਆ ਕਿ ਇਹਨਾਂ ਦੀ ਆਪਸੀ ਦੰਚਿਸ਼ੀ ਸੀ ਕੋਈ ਬਾਹਰ ਦਾ ਤਨੂ ਨਹੀਂ ਜਾਣਦੇ ਸੀ ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਵਾਦੀ ਵੀ ਸੀਗੀ ਤੇ ਇਹ ਹਥਿਆਰ ਅਗੇ ਵੇਚਣਾ ਵੀ ਚਾ ਰਹੇ ਸੀ ਹੋਰਾਂ ਨੂੰ ਵੀ ਸਪਲਾਈ ਕਰਨਾ ਚਾ ਰਹੇ ਸੀ ਜਿਹਨੂੰ ਰੋਕਤਾ ਗਿਆ ਸਰ ਇੱਕ ਮਹਿਲਾ ਵੀ ਸ਼ਾਮਿਲ ਹੈ ਨਾ ਕਿ ਇੱਕ ਇੱਕ ਮਹਿਲਾ ਸ਼ਾਮਿਲ ਸੀ ਕਿ ਉਹ ਜਿਹੜੀ ਆ ਪੇਮਾ ਨਾਮ ਦੀ ਉਹਨਾਂ ਦੀ ਸਾਥੀ ਸੀ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਰੇ ਨਹੀਂ ਆਇਆ ਸਾਹਮਣੇ ਬਟ ਉਹ ਇਹਨਾਂ ਦੀ ਸਾਥੀ ਹੀ ਹੈਗੀ ਉਹ ਇਹਨਾਂ ਦੇ ਨਾਲ ਸੀ ਅੱਛਾ ਕਿੰਨੇ ਕੁ ਪੈਸੇ ਜਿਹੜੇ ਆ ਬਣਦੇ ਹੀ ਹੋ ਰਹੇ ਜਗਾ ਹਥਿਆਰ ਇਹਨਾਂ ਦੇ ਨਹੀਂ ਇਹ ਦਾ ਬੇਸਿਕਲੀ ਜਿਹੜਾ ਉੱਥੋਂ ਸਸਤੇ ਦੇ ਵਿੱਚ ਲਾਂਦੇ ਸੀ ਇੱਥੇ ਆਪਣਾ ਕਮਿਸ਼ਨ ਵਗੈਰੇ ਵੀ ਕਮਾਰੇ ਸੀ ਦੇ ਵਿੱਚ ਸੋ ਉਹ ਵੀ ਇੱਕ ਐਂਗਲ ਸੀਗਾ ਬਟ ਇਹਨਾਂ ਦੀ ਆਪਣੀ ਰੰਜਿਸ਼ਾ ਜੀ ਵੀ ਸੀਗੀ ਤਾਂ ਇਹ ਹਥਿਆਰ ਡੈਫੀਨਿਟਲੀ ਕਿੱਥੇ ਨਾ ਕਿੱਥੇ ਯੂਜ਼ ਹੋਣਾ ਸੀ ਕੋਈ ਵੱਡੇ ਕ੍ਰਾਈਮ ਨੂੰ ਜਾਂਦਾ ਸੀ ਲੱਗਦਾ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲ ਹੈਗੇ ਜੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਸਾਥੀ ਹੋਰ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਹਨ ਤਾਂ ਉਹ 5 ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਹਨ ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ ਪਰ ਵੈਪਨ ਜਿੰਨੇ ਆਏ ਸੀ ਅਸੀਂ ਲਗਭਗ ਸਾਰੇ ਬਰਾਮਦ ਕਰ ਲਿਆ ਹੈ